ਪੰਜਾਬ ਅਜਿਹਾ ਤਾਂ ਨਹੀਂ ਸੀ। ਪੰਜਾਬ ਦੇ ਵਿੱਚ ਨਾ ਤਾਂ ਵਾਰਦਾਤਾਂ ਹੁੰਦੀਆਂ ਸੀ, ਨਾ ਲੁੱਟਾਂ ਖੋਹਾਂ ਹੁੰਦੀਆਂ ਸੀ, ਨਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕੀਤੇ ਜਾਂਦੇ ਸੀ। ਦੁਨੀਆ ਭਰ ਦੇ ਲੋਕ ਪੰਜਾਬ ਦੀ ਪ੍ਰਸ਼ੰਸਾ ਕਰਦੇ ਸੀ ਕਿ ਪੰਜਾਬ ਦੇ ਲੋਕ ਬਹਾਦਰ ਨੇ, ਇਹ ਦੇਸ਼ ਵਾਸਤੇ ਕੁਰਬਾਨੀਆਂ ਦਿੰਦੇ ਨੇ, ਲੇਕਿਨ ਇਹਨਾਂ ਵੱਲੋਂ ਗੋਲੀਆਂ ਨਹੀਂ ਚਲਾਈਆਂ ਜਾਂਦੀਆਂ। ਪੰਜਾਬ ਦੇ ਵਿੱਚ ਫਿਰ ਇੱਕ ਵਾਰ ਦਿਲ ਦਹਿਲਾਉਣ ਵਾਲੀ ਖਬਰ ਸਾਹਮਣੇ ਆਈ ਹੈ। ਦੁਨੀਆ ਭਰ ਦੇ ਪੰਜਾਬੀ ਚਿੰਤਤ ਨੇ ਕਿ ਜੇਕਰ ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਬੱਚੇ ਸੇਫ ਨਹੀਂ, ਮਾਂ-ਪਿਓ ਵਿਸ਼ਵਾਸ ਕਰਕੇ ਭੇਜਦਾ ਹੈ, ਮਾਮਲਾ ਕੁੱਲ ਮਿਲਾ ਕੇ ਕੁਝ ਹੋਰ ਹੀ ਜਾਪਦਾ ਹੈ। ਲੇਕਿਨ ਇੱਕ ਪਾਸੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਅੱਜ ਅਸਤੀਫੇ ਦੀ ਮੰਗ ਕੀਤੀ ਗਈ ਤੇ ਪੰਜਾਬ ਦੇ ਮੁੱਖ ਮੰਤਰੀ ਤਾਂ ਭਗਵੰਤ ਮਾਨ ਵਾਰ-ਵਾਰ ਕਹਿੰਦੇ ਨੇ, ਜਿਹੜਾ ਗੈਂਗਸਟਰਵਾਦ ਹੈ, ਇਹ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਪਾਰਟੀ ਦੀ ਦੇਣ ਹੈ। ਦਿਨ ਦਿਹਾੜੇ ਫਿਰ ਉਹ ਕਾਲਜ ਦਾ ਓਨਰ ਕੀ ਕਰ ਰਿਹਾ ਸੀ? ਕਾਲਜ ਦੇ ਵਿੱਚ ਫਿਰ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਕਾਲਜ ਦੇ ਵਿੱਚ ਜਦੋਂ ਬੱਚਿਆਂ ਦੀ ਐਂਟਰੀ ਕਰਾਈ ਜਾਂਦੀ ਹੈ, ਕੀ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ, ਖਾਸ ਕਰਕੇ ਲੜਕਿਆਂ ਦੀ? ਕਿਉਂਕਿ ਗੈਂਗਸਟਰ ਜਿਹੜਾ ਵਾਦ ਹੈ, ਪੰਜਾਬ ਦੇ ਵਿੱਚ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ। ਇੱਕ ਵਾਰ ਫਿਰ ਪੰਜਾਬ ਦੀ ਤਰਥੱਲੀ ਮਚ ਗਈ ਹੈ। ਸੱਚ ਕੀ ਹੈ, ਝੂਠ ਕੀ ਹੈ, ਇਹ ਕੁਝ ਹੀ ਘੰਟਿਆਂ ਬਾਅਦ ਪਤਾ ਲੱਗੇਗਾ। ਲੇਕਿਨ ਉਧਰ ਜਿਸ ਲੜਕੀ ਦੀ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਦਿਨ ਦਿਹਾੜੇ, ਉਹ ਵੀ ਕਲਾਸ ਰੂਮ ਦੇ ਵਿੱਚ ਆ ਕੇ, ਉਹ ਵੀ ਲਾਅ ਕਾਲਜ ਵਿੱਚ, ਜਿੱਥੇ ਕਾਨੂੰਨ ਦੀ ਪੜ੍ਹਾਈ ਕਰਾਈ ਜਾਂਦੀ ਹੈ, ਜਿੱਥੇ ਕਾਨੂੰਨ ਦੀ ਤਾਲੀਮ ਮਿਲਦੀ ਹੈ, ਜਿੱਥੋਂ ਦੇ ਬੱਚੇ ਕਾਨੂੰਨ ਪੜ੍ਹ ਕੇ ਤੇ ਜਿਹੜੇ ਦੂਸਰਿਆਂ ਦੇ ਕੇਸ ਲੜਦੇ ਨੇ। ਲੇਕਿਨ ਉਸ ਕੁੜੀ ਨੂੰ ਕੀ ਪਤਾ ਸੀ ਕਿ ਸਿਰ ਫਿਰੇ ਉਸ ਨੂੰ ਅਸੀਂ ਆਸ਼ਿਕ ਹੀ ਕਵਾਂਗੇ, ਕੀ ਉਹਦੀ ਦੁਸ਼ਮਣੀ ਹੈ ਉਸ ਲੜਕੀ ਦੇ ਨਾਲ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਦਿਨ ਦਿਹਾੜੇ ਕਾਲਜ ਦੇ ਵਿੱਚ ਆ ਕੇ, ਕਲਾਸ ਵਿੱਚ ਅੜ ਕੇ, ਵੜ ਕੇ ਪਿਸਟਲ ਦੇ ਨਾਲ ਗੋਲੀ ਮਾਰ ਦਿੱਤੀ ਗਈ ਉਸ ਲੜਕੀ ਦੇ ਸਿਰ ਦੇ ਵਿੱਚ। ਲੜਕੀ ਨੇ ਮੌਕੇ ਤੇ ਦਮ ਤੋੜ ਦਿੱਤਾ। ਪੰਜਾਬੀਓ, ਇੱਥੋਂ ਨਹੀਂ, ਸਾਡੇ ਬੱਚਿਆਂ ਨੂੰ ਕੀ ਹੋ ਰਿਹਾ ਹੈ? ਸਾਡੇ ਬੱਚੇ ਕਿਹੜੇ ਪਾਸੇ ਜਾ ਰਹੇ ਨੇ? ਸਾਡੀ ਜਵਾਨੀ ਕਿਹੜੇ ਪਾਸੇ ਜਾ ਰਹੀ ਹੈ? ਹਾਲਾਂਕਿ ਪੰਜਾਬ ਦੀ ਜਵਾਨੀ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਲੇਕਿਨ ਦਿਨ ਦਿਹਾੜੇ ਜੇ ਇਹ ਸਭ ਕੁਝ ਪਹਿਲਾਂ ਫਿਲਮਾਂ ਵਿੱਚ ਵੇਖਿਆ ਜਾਂਦਾ ਸੀ, ਇਹ ਸਭ ਕੁਝ ਪਹਿਲਾਂ ਸੀਰੀਅਲ 'ਚ ਦੇਖਿਆ ਜਾਂਦਾ ਸੀ, ਡਰਾਮਿਆਂ 'ਚ ਲੋਕ ਦੇਖਦੇ ਸੀ, ਚਾਹੇ ਉਹ ਡਰਾਮੇ ਪੰਜਾਬੀ ਨੇ, ਚਾਹੇ ਉਹ ਹਿੰਦੀ ਨੇ, ਚਾਹੇ ਇੰਗਲਿਸ਼ ਨੇ। ਲੇਕਿਨ ਅੱਜ ਇਹਨਾਂ ਨੂੰ ਰੀਅਲ ਦੇ ਵਿੱਚ ਬਦਲ ਦਿੱਤਾ ਜਾ ਰਿਹਾ ਹੈ ਪੰਜਾਬ ਦੇ ਨੌਜਵਾਨਾਂ ਵੱਲੋਂ, ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਕੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਉਹ ਲੜਕਾ ਜਿਸ ਨੇ ਕਾਲਜ ਵਿੱਚ ਆ ਕੇ ਗੋਲੀ ਮਾਰੀ, ਉਸ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ, ਉਸ ਨੇ ਵੀ ਹਸਪਤਾਲ ਜਾ ਕੇ ਦਮ ਤੋੜ ਦਿੱਤਾ, ਉਹਦੀ ਵੀ ਕਹਿੰਦੇ ਨੇ ਮੌਤ ਹੋ ਗਈ ਹੈ। ਉਸ ਮਾਂ ਦੀਆਂ ਸੱਤ ਲੜਕੀਆਂ ਨੇ, ਇੱਕ ਲੜਕਾ ਹੈ।
ਸੱਤਾਂ ਨੂੰ ਪੜ੍ਹਾਉਣ ਦੇ ਲਈ ਉਹ ਦਿਨ ਭਰ ਰਾਤ ਮਿਹਨਤ ਕਰਦੀ ਹੈ, ਕਿਉਂਕਿ ਉਹਦੇ ਘਰ ਵਾਲਾ ਨਹੀਂ। ਅੱਜ ਉਹ ਮਾਂ ਹਸਪਤਾਲ ਦੇ ਵਿੱਚ ਰੋ ਰਹੀ ਸੀ ਅਤੇ ਉਸ ਮਾਂ ਨੇ ਇਲਜ਼ਾਮ ਲਗਾਇਆ ਕਾਲਜ ਤੇ, ਜਿਹੜੇ ਕਾਲਜ ਵਿੱਚ ਉਸ ਦੀ ਬੱਚੀ ਪੜ੍ਹਦੀ ਸੀ, ਕਿ ਭਾਈ ਇਹਨਾਂ ਨੇ ਕਿਹਾ ਕਿ ਸਿਰ ਤੇ ਸੱਟ ਲੱਗੀ ਹੈ, ਲੇਕਿਨ ਇਹ ਨਹੀਂ ਦੱਸਿਆ ਕਿ ਸਿਰ ਦੇ ਵਿੱਚ ਕਿਸੇ ਸ਼ਰਾਰਤੀ ਵਿਦਿਆਰਥੀ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ। ਪੰਜਾਬ ਪੂਰੀ ਤਰ੍ਹਾਂ ਦਹਿਲ ਗਿਆ ਹੈ। ਬੱਚੇ ਜੇਕਰ ਕਾਲਜਾਂ ਵਿੱਚ ਸੇਫ ਨਹੀਂ, ਇਹਦੇ ਵਿੱਚ ਆਪਾਂ ਕਾਨੂੰਨ ਨੂੰ ਨਹੀਂ ਕਹਿ ਸਕਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿੱਥੇ ਫਿਰਦੇ ਨੇ। ਕੀ ਪਤਾ ਕਿਸੇ ਦੀ ਜੇਬ ਦੇ ਵਿੱਚ ਕੀ ਹੈ। ਇਹ ਕੀ ਪੰਜਾਬ ਦੇ ਮੁੱਖ ਮੰਤਰੀ ਜਾਂ ਪੰਜਾਬ ਪੁਲਿਸ ਨੂੰ ਪਤਾ? ਉਹਨਾਂ ਤੇ ਆਪਾਂ ਇਹ ਨਿਸ਼ਾਨੀਆਂ ਸਵਾਲ ਨਹੀਂ ਖੜ ਸਕਦੇ ਤੇ ਨਾ ਹੀ ਕਹਿ ਸਕਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਲੇਕਿਨ ਜ਼ਿੰਮੇਵਾਰੀ ਹੈ ਉਸ ਕਾਲਜ ਦੀ, ਉਸ ਕਾਲਜ ਦੀ ਡੀਨ ਦੀ, ਉਸ ਕਾਲਜ ਦੇ ਪ੍ਰਿੰਸੀਪਲ ਦੀ, ਉਸ ਕਾਲਜ ਦੇ ਚੇਅਰਮੈਨ ਦੀ। ਜਿਹੜੀ ਖਬਰ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਪਹਿਲਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦੇਣਾ। ਜਿਹੜਾ ਮੁੱਖ ਟਾਈਟਲ ਕੀ ਹੈ, ਕਹਿੰਦਾ ਕਾਲਜ ਕੈਂਪਸ ਦੇ ਅੰਦਰ ਅੰਨ੍ਹੇਵਾਹ ਫਾਇਰਿੰਗ ਨਾਲ ਫੈਲੀ ਦਹਿਸ਼ਤ, ਪੁਲਿਸ ਮਾਮਲੇ ਦੀ ਜਾਂਚ ਜੁਟੀ ਹੈ। ਦੱਸਿਆ ਹੈ ਕਿ Tarn Taran ਜ਼ਿਲ੍ਹਾ ਉਸਮਾ ਦੇ ਪਿੰਡ ਸਥਿਤ ਲਾਅ ਕਾਲਜ, Tarn Taran ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਹੈ ਉਸਮਾ, ਉੱਥੇ ਲਾਅ ਕਾਲਜ ਹੈ, ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਕਾਲਜ ਕੈਂਪਸ ਦੇ ਅੰਦਰ ਹੀ ਇੱਕ ਨੌਜਵਾਨ ਨੇ ਇੱਕ ਲੜਕੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਵਾਰਦਾਤ ਨੂੰ ਅੰਜਾਮ ਦੇਣ ਤੋਂ ਤੁਰੰਤ ਬਾਅਦ ਹਮਲਾਵਰ ਨੌਜਵਾਨ ਨੇ ਖੁਦ ਨੂੰ ਵੀ ਗੋਲੀ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਲੜਕੀ ਅਤੇ ਲੜਕੇ ਦੀ ਪਛਾਣ ਸੰਦੀਪ ਕੌਰ, ਜਿਸ ਲੜਕੀ ਦੇ ਗੋਲੀ ਵੱਜੀ ਹੈ, ਪ੍ਰਿੰਸ ਰਾਜ ਸਿੰਘ ਹੋਈ ਹੈ, ਜਿਸ ਲੜਕੇ ਵੱਲੋਂ ਗੋਲੀ ਮਾਰੀ ਗਈ। ਮਿਲੀ ਜਾਣਕਾਰੀ ਅਨੁਸਾਰ ਇਹ ਘਟਨਾ ਕਾਲਜ ਦੇ ਅੰਦਰ ਵਾਪਰੀ, ਜਿੱਥੇ ਨੌਜਵਾਨ ਨੇ ਅਚਾਨਕ ਲੜਕੀ ਤੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਗੋਲੀਆਂ ਲੱਗਣ ਕਾਰਨ ਲੜਕੀ ਦੀ ਮੌਕੇ ਤੇ ਹੀ ਮੌਤ ਹੋ ਗਈ। ਕਾਲਜ ਵਿੱਚ ਮੌਜੂਦ ਵਿਦਿਆਰਥੀਆਂ ਤੇ ਸਟਾਫ ਵਿੱਚ ਇਸ ਹਮਲੇ ਤੋਂ ਬਾਅਦ ਭਗਦੜ ਮਚ ਗਈ। ਲੜਕੀ ਨੂੰ ਮਾਰਨ ਤੋਂ ਬਾਅਦ ਹਮਲਾਵਰ ਨੇ ਖੁਦ ਵੀ ਖੁਦਕੁਸ਼ੀ ਕਰ ਲਈ। ਵਾਰਦਾਤ ਦੀ ਸੂਚਨਾ ਮਿਲਦੇ ਹੀ ਪੁਲਿਸ ਦੇ ਉੱਚ ਅਧਿਕਾਰੀ ਭਾਰੀ ਫੋਰਸ ਸਮੇਤ ਮੌਕੇ ਤੇ ਪਹੁੰਚੇ। ਪੁਲਿਸ ਨੇ ਦੋਹਾਂ ਦੇਹਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਹੈ। Tarn Taran ਦੇ ਮੌਕੇ ਤੋਂ ਗੋਲੀਆਂ ਦੇ ਖੋਲ, ਹਥਿਆਰ ਬਰਾਮਦ ਕਰ ਲਏ ਗਏ ਹਨ ਅਤੇ ਫੋਰੈਂਸਿਕ ਟੀਮ ਵੱਲੋਂ ਸਬੂਤ ਇਕੱਠੇ ਕੀਤੇ ਜਾ ਰਹੇ ਹਨ। ਦਿਨ ਦਿਹਾੜੇ ਕਾਲਜ ਕੈਂਪਸ ਦੇ ਅੰਦਰ ਹੋਈ ਇਸ ਗੋਲਾਬਾਰੀ ਨੇ ਸੁਰੱਖਿਆ ਪ੍ਰਬੰਧਾਂ ਦੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਹਨ ਕਿ ਵਿਦਿਆਰਥੀਆਂ ਦੇ ਮਾਪਿਆਂ ਵਿੱਚ ਵੀ ਭਾਰੀ ਸਹਿਮ ਪਾਇਆ ਜਾ ਰਿਹਾ ਹੈ। ਪੁਲਿਸ ਕਾਲਜ ਦੇ ਸੀਸੀਟੀਵੀ ਫੁਟੇਜ ਦੀ ਜਾਂਚ ਕਰ ਰਹੀ ਹੈ ਤਾਂ ਜੋ ਘਟਨਾ ਦੇ ਅਸਲ ਕਾਰਨਾਂ ਦਾ ਪਤਾ ਲਗਾਇਆ ਜਾ ਸਕੇ।
ਲੜਕੀ ਦਾ ਨਾਮ ਹੈ ਜੀ ਸੰਦੀਪ ਕੌਰ, ਲੜਕੇ ਦਾ ਨਾਮ ਹੈ ਪੰਜਾਬੀਓ ਪ੍ਰਿੰਸ ਰਾਜ ਸਿੰਘ। ਪ੍ਰਿੰਸ ਰਾਜ ਵੱਲੋਂ ਪਹਿਲਾਂ ਗੋਲੀ ਮਾਰੀ ਗਈ, ਗੋਲੀ ਮਾਰ ਕੇ ਫਿਰ ਆਪਣੇ ਸਿਰ ਦੇ ਵਿੱਚ ਵੀ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ। ਲੜਕੀ ਨੇ ਕਹਿੰਦੇ ਨੇ ਕਾਲਜ ਵਿੱਚ ਹੀ ਦਮ ਤੋੜ ਦਿੱਤਾ, ਜਿਹੜੇ ਸੂਤਰਾਂ ਤੋਂ ਸਾਨੂੰ ਖਬਰ ਸਾਹਮਣੇ ਆ ਰਹੀ ਹੈ, ਤੇ ਲੜਕੇ ਨੇ ਜਾ ਕੇ ਹਸਪਤਾਲ ਦੇ ਵਿੱਚ ਦਮ ਤੋੜਿਆ। ਪਿਸਟਲ ਜਿਹੜਾ ਹੈ ਉਸ ਕਲਾਸ ਰੂਮ ਦੇ ਵਿੱਚ ਪਿਆ ਹੈ, ਜਿਸ ਨੂੰ ਪਿਸਤੌਲ ਕਹਿੰਦੇ ਨੇ। ਫੋਰੈਂਸਿਕ ਜਿਹੜੀ ਏਜੰਸੀਆਂ ਨੇ ਉਹ ਉੱਥੇ ਮੌਕੇ ਤੇ ਪਹੁੰਚ ਗਈਆਂ ਨੇ, ਪੰਜਾਬ ਪੁਲਿਸ ਅਤੇ ਪੰਜਾਬ ਪੁਲਿਸ ਦੇ ਸਰਵ ਉੱਚ ਅਧਿਕਾਰੀ। ਹੁਣ ਲੋਕ ਉਸ ਕਾਲਜ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦੇ ਮਾਪੇ ਇਹ ਗੱਲ ਪੁੱਛ ਰਹੇ ਨੇ ਕਿ ਕਾਲਜ ਵੱਲੋਂ ਕੋਈ ਤਲਾਸ਼ੀ ਨਹੀਂ ਲਈ ਜਾਂਦੀ ਲੜਕੇ ਜਾਂ ਲੜਕੀਆਂ ਦੀ, ਅਜਿਹੀ ਵਾਰਦਾਤ ਨੂੰ ਅੰਜਾਮ ਕਿਵੇਂ ਅਤੇ ਕਿਉਂ ਦਿੱਤਾ ਗਿਆ? ਇਹ ਮਾਮਲੇ ਦੀ ਪੁਸ਼ਟੀ ਤਾਂ ਥੋੜੇ ਦਿਨਾਂ ਵਿੱਚ ਪਤਾ ਲੱਗੇਗੀ, ਕਿਉਂਕਿ ਨਾ ਤਾਂ ਮਾਰਨ ਵਾਲਾ ਬਚਿਆ, ਨਾ ਮਰਨ ਵਾਲੀ ਬਚੀ। ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇੱਕ ਪਾਸੇ ਬੀਬਾ ਹਰਸਿਮਰਤ ਕੌਰ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਕਈ ਆਗੂਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਸਤੀਫਾ ਦੇਣ ਦੀ ਗੱਲ ਕੀਤੀ ਹੈ। ਚਲੋ ਉਹ ਤਾਂ ਇਹ ਸਿਆਸਤ ਜਾਂ ਸਿਆਸਤ ਕੀਤੀ ਜਾਂਦੀ ਹੈ ਜਦੋਂ ਵੀ ਕੋਈ ਅਜਿਹੇ ਅੰਜਾਮ ਹੁੰਦੇ ਨੇ, ਲੇਕਿਨ ਅਸੀਂ ਗੱਲ ਕਰਦੇ ਹਾਂ ਪੰਜਾਬ ਦੇ ਨੌਜਵਾਨ ਲੜਕੇ ਅਤੇ ਲੜਕੀਆਂ ਦੀ, ਕਿਉਂਕਿ ਇਹ ਚਿੰਤਾ ਦਾ ਵਿਸ਼ਾ ਬਣ ਗਈ ਹੈ ਮਾਪਿਆਂ ਵਾਸਤੇ, ਜਿਨ੍ਹਾਂ ਵੱਲੋਂ ਭਰੋਸਾ ਕਰਕੇ ਜੇ ਕੋਈ ਬੱਚਾ ਸਕੂਲ 'ਚ ਪੜ੍ਹਦਾ ਹੈ, ਸਕੂਲ ਦੇ ਸਿਸਟਮ ਤੇ ਭਰੋਸਾ ਕਰਕੇ, ਜੇਕਰ ਕੋਈ ਬੱਚਾ ਕਾਲਜ ਤੇ ਪੜ੍ਹਦਾ ਹੈ ਤੇ ਕਾਲਜ ਦੇ ਅਧਿਕਾਰੀਆਂ ਤੇ ਭਰੋਸਾ ਕਰਕੇ ਆਪਣੇ ਬੱਚੇ ਭੇਜੇ ਜਾਂਦੇ ਨੇ। ਜੇਕਰ ਬੱਚੇ ਪੰਜਾਬ ਦੇ ਵਿੱਚ ਸੇਫ ਨਹੀਂ, ਬੱਚੇ ਸਕੂਲਾਂ ਜਾਂ ਕਾਲਜਾਂ ਵਿੱਚ ਸੇਫ ਨਹੀਂ, ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਵੀ ਇਸ ਤੇ ਅਹਿਮ ਕਦਮ ਚੁੱਕਣੇ ਚਾਹੀਦੇ ਨੇ ਤੇ ਪਲੱਸ ਸਕੂਲਾਂ ਦੇ ਜਿਹੜੇ ਪ੍ਰਾਈਵੇਟ ਸਕੂਲ ਨੇ ਜਾਂ ਸਰਕਾਰੀ ਸਕੂਲ ਨੇ, ਜਿਹੜੇ ਮੁੱਖ ਅਹੁਦੇਦਾਰ ਨੇ, ਉਹਨਾਂ ਨੂੰ ਵੀ ਤਲਾਸ਼ੀ ਦੀ ਮੁਹਿੰਮ ਚਲਾਉਣੀ ਚਾਹੀਦੀ ਹੈ, ਤਾਂ ਜੋ ਸ਼ਰਾਰਤੀ ਅਨਸਰ ਅੰਦਰ ਜਾ ਕੇ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਪੰਜਾਬ ਪੁਲਿਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਸ ਮਾਮਲੇ ਦੀ ਜਾਂਚ ਬੜੀ ਸੰਜੀਦਗੀ ਅਤੇ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਤੱਥ ਆਉਣਗੇ ਸਾਹਮਣੇ, ਪਤਾ ਲੱਗੇਗਾ ਕਿ ਕਿਹੜੇ ਕਾਰਨਾਂ ਕਰਕੇ ਇਸ ਸਿਰਫੁਰੇ ਨੌਜਵਾਨ, ਜਿਸ ਦਾ ਨਾਮ ਰਾਜਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ, ਉਸਨੇ ਗੋਲੀ ਮਾਰੀ ਲੜਕੀ ਦੇ ਸਿਰ ਵਿੱਚ। ਧੰਨਵਾਦ।